ਲੁਧਿਆਣਾ ਵਿੱਚ ਰਹਿਣ ਵਾਲੀ ਇੱਕ ਲੜਕੀ, ਜਿਸ ਦਾ ਕਿ ਵਿਆਹ ਗੋਬਿੰਦਗੜ੍ਹ ਮੰਡੀ ਵਿੱਚ ਇੱਕ ਸਾਲ ਪਹਿਲਾਂ ਹੋਇਆ ਸੀ, ਦੇ ਪਤੀ ਵੱਲੋਂ ਦਹੇਜ ਵਿੱਚ bullet ਨਾ ਮਿਲਣ ਤੇ ਆਪਣੀ ਹੀ ਪਤਨੀ ਤੇ ਗਰਮ-ਗਰਮ ਉਬਲਦਾ ਹੋਇਆ ਪਾਣੀ ਪਾ ਕੇ ਸਾੜ ਦਿੱਤਾ। ਉੱਥੇ ਹੀ ਪਰਿਵਾਰ ਦੇ ਕਹਿਣ ਮੁਤਾਬਿਕ ਲੜਕੀ ਦਾ ਸਰੀਰ ਪੰਜਾਹ ਤੋਂ ਪਚਵੰਜਾ ਪਰਸੈਂਟ ਸੜ ਗਿਆ ਹੈ ਅਤੇ ਪਰਿਵਾਰ ਇਨਸਾਫ ਦੀ ਗੁਹਾਰ ਲਗਾ ਰਿਹਾ ਹੈ। ਉੱਥੇ ਹੀ ਜਦ ਲੜਕੀ ਦੇ ਰਿਸ਼ਤੇਦਾਰ ਨੇ ਮੀਡੀਆ ਦੇ ਸਾਹਮਣੇ ਲੜਕੀ ਦੇ ਪਤੀ ਨੂੰ ਫੋਨ ਕੀਤਾ ਤਾਂ ਨੌਜਵਾਨ ਨੇ ਕਬੂਲ ਕੀਤਾ ਕਿ ਕਿ ਉਸਨੇ ਆਪਣੀ ਪਤਨੀ ਤੋਂ ਪਾਣੀ ਗਰਮ ਕਰਵਾਇਆ ਸੀ ਤੇ ਉਸ ਨੂੰ ਗੁੱਸਾ ਚੜ੍ਹ ਗਿਆ ਤੇ ਉਹ ਪਾਣੀ ਨੀਚੇ ਸੁੱਟਣ ਲੱਗਿਆ ਸੀ, ਪਰ ਪਾਣੀ ਗਲਤੀ ਦੇ ਨਾਲ ਉਸਦੀ ਪਤਨੀ ਉੱਪਰ ਗਿਰ ਗਿਆ।
ਕੈਂਪ ਦੀ ਮੂਵੀ ਆਈ ਹੈ।
ਕੱਢਦੇ ਯਾਰ, ਐਵੇਂ ਮਜ਼ਾਕ ਨਾ ਕਰ।
ਕੀ ਨਾਮ ਹੈ ਤੁਹਾਡਾ?
ਸੋਨੀਆ।
ਤਾਂ ਸੋਨੀਆ ਬੇਟਾ, ਕੀ ਗੱਲ ਹੋਈ ਸੀ? ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਗੋਬਿੰਦਗੜ੍ਹ ਦੀ ਰਹਿਣ ਵਾਲੀ, ਲੁਧਿਆਣੇ ਮੇਰੇ ਪੇਕੇ ਰਹਿੰਦੇ ਨੇ।
ਕੀ ਗੱਲ ਪੁੱਤ, ਤੈਨੂੰ ਅੱਗ ਲਾਈ ਹੈ? ਕਿਹਨੇ ਲਾਈ ਹੈ ਅੱਗ?
ਮੇਰੇ ਘਰ ਵਾਲੇ ਨੇ ਲਾਈ ਹੈ।
ਕਿਉਂ ਲਾਈ ਅੱਗ ਬੇਟਾ?
ਬਸ ਮੈਨੂੰ ਮਾਰਦਾ ਕੁੱਟਦਾ, ਚੰਗੇ ਮਾੜੇ ਕੰਮ ਕਰਦਾ ਉਹ।
ਹੂੰ ਕੀ ਕਾਰਨ ਹੈ ਵੀ ਦੂਜਾ ਵਿਆਹ ਕਰਾਉਣ ਦਾ ਵੀ ਕੀ ਹੈ?
ਹਾਂ, ਉਹ ਤਾਂ ਕਹਿੰਦਾ ਮੈਂ ਤੈਨੂੰ ਵਸਾਉਣਾ ਨਹੀਂ ਹੈ, ਮੈਂ ਤੈਨੂੰ ਤਲਾਕ ਦੇਣਾ ਹੈਗਾ।
ਕਿਉਂ ਦੇਣਾ ਤਲਾਕ ਬੇਟਾ?
ਹੂੰ, ਬਸ ਪਤਾ ਨਹੀਂ ਕਿਉਂ ਦੇਣਾ ਚਾਹੁੰਦਾ ਮੈਨੂੰ।
ਤੇ ਤੇ ਇਹ ਤੈਨੂੰ ਬਚਾਇਆ ਕਿੰਨਾ ਹੈ?
ਇਹ ਮੇਰੀ ਮੈਂ ਆਪਣੇ ਭੈਣ ਭੈਣ ਨੂੰ ਫੋਨ ਕੀਤਾ ਤਿੰਨ ਵਜੇ, ਮੈਂ ਕਿਹਾ ਮੈਨੂੰ ਸਾੜਦਾ ਹੈਗਾ। ਇਹਨੇ ਜਾ ਕੇ ਮੰਮੀ ਨੂੰ ਫੋਨ ਕੀਤਾ, ਮੰਮੀ ਮੇਰੇ ਕੋਲ ਸਾਢੇ ਪੰਜ ਵਜੇ ਆਏ ਨੇ।
ਕਿ ਇਹ ਸਾੜਿਆ ਕਿੰਨੇ ਆ? ਤੇਰੇ ਘਰ ਵਾਲੇ ਨੇ?
ਹਾਂ, ਮੇਰੇ ਘਰ ਵਾਲੇ ਨੇ ਬਲਦਾ ਬਲਦਾ ਮੇਰੇ ਤੇ ਪਾਣੀ ਪਾਤਾ।
ਅੱਛਾ, ਤੇ ਕੀ ਮਾਂ-ਬਾਪ ਨੂੰ ਵੀ ਪਰੇਸ਼ਾਨ ਕਰਦਾ ਸੀ ਤੁਹਾਡੇ?
ਹਾਂ, ਕਰਦੇ, ਕਹਿੰਦੇ ਤੂੰ ਚੀਜ਼ਾਂ ਮੰਗਵਾ ਤੋ, ਮੈਨੂੰ ਮੋਟਰਸਾਈਕਲ ਲੈ ਕੇ ਦੇ, ਦਾਜ ਵੀ ਉਹਨੂੰ ਸਾਰਾ ਦਿੱਤਾ ਹੈ ਤੇ ਜੱਟ ਤੱਕ।
ਹੂੰ। ਅੱਛਾ, ਇਹ ਮੋਟਰਸਾਈਕਲ ਦੇ ਕਾਰਨ ਤੁਹਾਨੂੰ ਸ- ਸਾੜਿਆ ਗਿਆ?
ਹਾਂਜੀ।
ਮੋਟਰਸਾਈਕਲ ਦੀ ਡਿਮਾਂਡ ਸੀ?
ਹਾਂ।
ਕਿ ਹੁਣ ਤੁਹਾਡੇ ਮਾਪੇ ਇੱਥੇ ਲੁਧਿਆਣੇ ਲੈ ਆਏ ਆ?
ਹਾਂਜੀ, ਮੈਨੂੰ ਲੁਧਿਆਣੇ ਲੈ ਕੇ ਆਈ। ਮੈਂ ਤਾਂ ਇਹਨੂੰ ਬਹੁਤ ਕਿਹਾ, ਮੈਂ ਨਹੀਂ ਇੱਥੇ ਰਹਿਣਾ, ਮੈਨੂੰ ਮਾਰ ਦੇਣਾ ਇਹਨਾਂ ਨੇ, ਤੂੰ ਮੈਨੂੰ ਲੈ ਕੇ ਚੱਲ।
ਅੱਛਾ, ਕਿ ਸਿਰਫ ਘਰ ਵਾਲਾ ਹੀ ਤੰਗ ਕਰਦਾ, ਕੋਈ ਸਹੁਰੇ ਮ- ਮ-
ਹਾਏ, ਮੇਰੀ ਸੱਸ ਵੀ ਮੈਨੂੰ ਝਾੜਾਂ ਝਾੜੂਆਂ ਨਾਲ ਕੁੱਟਦੀ ਹੈਗੀ, ਮੇਰਾ ਦਿਓਰ ਵੀ ਮੇਰੇ ਗਲ ਪੈਂਦਾ ਹੈ, ਗਾਲਾਂ ਕੱਢਦਾ ਆ।
ਕਿੰਨ ਕਿੰਨੇ ਪਰਸੈਂਟ ਤੁਸੀਂ ਇਹ- ਇਹ ਸੜੇ ਹੋ?
ਮੈਂ ਸੌ ਵਿੱਚ ਮੈਂ ਸੱਤਰ ਪਰਸੈਂਟ ਤਾਂ ਸੜ ਗਈ ਹਾਂ।
ਅੱਛਾ, ਤੇ ਪਿੱਠ ਤੇ ਡੋਲਿਆ ਪਾਣੀ ਪੂਰੇ ਸਰੀਰ ਤੇ?
ਹਾਏ, ਪਿੱਠ ਤੇ ਤੇ ਪਿੱਛੇ।
ਹਾਂ, ਹੁਣ ਕੀ ਮੰਗ ਕੀ ਹੈ ਤੁਹਾਡੀ?
ਮੇਰੀ ਮੰਗ ਕੋਈ ਨਹੀਂ, ਜਿੱਦਾਂ ਮੈਨੂੰ ਉਹਨੇ ਸਾੜਿਆ ਮੈਂ ਉਹਨੂੰ ਉੱਦਾਂ ਸਾੜਨਾ ਬਸ।
ਹੈਂ?
ਜਿੱਦਾਂ ਉਹਨੇ ਮੇਰੇ ਨਾਲ ਕੀਤਾ ਮੈਂ ਉੱਦਾਂ ਉਹਦੇ ਨਾਲ ਕਰਵਾਉਣਾ ਆ।
ਇਨਸਾਫ ਦੀ ਮੰਗ ਹੈ।
ਹਾਂ,
ਕੰਪਲੇਂਟ ਕੀਤੀ ਤੁਸੀਂ ਮੰਡੀ ਗੋਬਿੰਦਗੜ੍ਹ?
ਹਾਂਜੀ।
ਠੀਕ ਹੈ, ਹੁਣ ਹੁਣ ਲੁਧਿਆਣੇ ਦੇ ਹਸਪੀਟਲ ਦੇ ਕਿਤੇ?
ਹਾਂਜੀ।
ਠੀਕ ਹੈ, ਚੱਲ।
ਨਾਮ ਮੰਜੂ ਸਰ।
ਮੰਜੂ, ਇਹ ਕੀ ਗੱਲ ਹੈ ਕਿ ਜਿਹੜੀ ਲੜਕੀ ਸੜੀ ਹੋਈ ਹੈ, ਕੌਣ ਹੈ ਤੁਹਾਡੀ?
ਮੇਰੀ ਬੇਟੀ ਹੈ।
ਬੇਟੀ ਹੈ, ਕੀ ਕਾਰਨ ਕੀ ਹੋਇਆ ਸੀ?
ਇਹਦਾ ਕਾਰਨ ਕੁਝ ਵੀ ਨਹੀਂ ਹੋਇਆ, ਬਸ ਇਹਨਾਂ ਘਰ ਦਾ ਝਗੜਾ ਵਾ। ਜਦੋਂ ਦੀ ਵਿਆਹੀ ਉਦੋਂ ਦੀ ਮਾਰ ਕੁੱਟ ਕਰਦੇ ਇਹਨੂੰ।
ਕਿਉਂ ਮਾਰਕੁੱਟ ਕਰਦੇ ਆ?
ਬੇਟੀ ਨੂੰ। ਪਹਿਲਾਂ ਜਵਾਈ ਸਾਡਾ bullet ਲੈ ਕੇ ਆ ਰਿਹਾ ਸਾਡੇ ਕੋਲੋਂ, ਜ਼ਿਆਦਾ ਲੈ ਜ਼ਿਆਦਾ ਮਾਰ ਕੁੱਟ ਜ਼ਿਆਦਾ ਕਰਨ ਲੱਗ ਗਿਆ ਹੈ।
ਦਾਜ ਮੰਗਦੇ ਆ ਨਾ। ਹਾਂ। ਅੱਛਾ, ਦਹੇਜ ਦੀ ਮੰਗ ਹੈ?
ਦਿਹਾੜੀ ਦੀ ਸਾਡੀ ਡਿਮਾਂਡ ਇਹ ਹੈਗੀ ਜੋ ਸਾਨੂੰ ਇਨਸਾਫ ਦਿੱਤਾ ਜਾਏ।
ਅੱਛਾ, ਕਿੰਨੇ ਸਾਲ ਹੋ ਗਏ ਵਿਆਹ ਨੂੰ?
ਇੱਕ ਸਾਲ ਤੇ ਦਸ ਪੰਦਰਾਂ ਦਿਨ ਹੋਏ ਵਿਆਹ ਨੂੰ ਸਾਰੇ।
ਅੱਛਾ, ਇੱਕ ਸਾਲ ਦੇ ਦਰਮਿਆਨ ਕਿੰਨੀ ਵਾਰੀ ਕੁੱਟਮਾਰ ਖਾ ਕੇ ਕੁੜੀ ਘਰੇ ਆਈ ਹੈ?
ਕੁੱਟ ਮਾਰ ਇਹਨੇ ਕਿੰਨੀ ਵਾਰੀ ਕਰਕੇ ਛੱਡ ਜਾਂਦੇ ਰਹੇ, ਅਸੀਂ ਆਪ ਇਹਨੂੰ ਆਪ ਹੀ ਲੈ ਜਾਂਦੇ ਰਹੇ, ਆਪ ਛੱਡ ਜਾਂਦੇ ਰਹੇ।
ਜਦੋਂ ਲ- ਲ- ਬ- ਲੜਕੀ ਤੁਹਾਡੀ ਨੂੰ ਆ- ਸਾੜਿਆ ਗਿਆ ਤੇ ਤੁਹਾਨੂੰ ਕਿੰਨੀ ਦੇਰ ਬਾਅਦ ਤਲਾ ਪਤਾ ਲੱਗਿਆ?
ਸਾਨੂੰ ਤਿੰਨ ਵਜੇ ਪਤਾ ਲੱਗਿਆ, ਨੌ ਵਜੇ ਸਾੜਿਆ, ਸਾਨੂੰ ਤਿੰਨ ਵਜੇ ਫੋਨ ਆਇਆ।
ਤੇ ਕੋਈ ਚੱਕ ਕੇ ਹਸਪੀਟਲ ਨਹੀਂ ਲੈ ਕੇ ਗਿਆ ਕੋਈ?
ਕਿਤੇ ਵੀ ਨਹੀਂ ਲੈ ਕੇ ਗਏ।
ਤੇ ਫਿਰ ਕਿੱਦਾਂ ਪਤਾ ਲੱਗਿਆ ਤੁਹਾਨੂੰ?
ਮੈਨੂੰ ਪਤਾ ਫੋਨ ਕਿਸੇ ਨੇ ਕੀਤਾ, ਕਹਿੰਦਾ ਤੁਹਾਡੀ ਬੇਟੀ ਸਾੜਤੀ।
ਓਏ ਹੋਏ।
ਮੇਰੀ ਬੇਟੀ ਨੇ ਇੱਕ ਫੋਨ ਕਿਤੇ ਵੱਡੀ ਬੇਟੀ ਨੂੰ ਕੀਤਾ ਮੇਰੀ ਨੇ, ਇਹਨੇ ਕਹਿੰਦੀ ਮੰਮੀ ਮੈਨੂੰ ਸਾੜਤਾ।
ਹੂੰ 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 ਹਾਂਜੀ।
ਤੇ ਉਹ ਕੁੜੀ ਨੇ, ਮੈਂ ਫਿਰ ਫਟਾਫਟ ਤਿੰਨ ਵਜੇ ਕੰਮ ਕਰਦੀ ਸੀ ਦਾਣਾ ਮੰਡੀ 'ਚ, ਮੈਂ ਦਿਹਾੜੀ ਦਾ ਕੰਮ ਕਰਦੀ ਹਾਂ।
ਹਾਂ।
ਤੇ ਤਿੰਨ ਵਜੇ ਨਾਲ ਮੈਨੂੰ ਫੋਨ ਗਿਆ, ਮੈਂ ਪੰਜ ਕੁ ਵਜੇ, ਸਾਢੇ ਪੰਜ ਵਜੇ ਉਹਨਾਂ ਦੇ ਘਰ ਪਹੁੰਚ ਗਈ ਹਾਂ।
ਸਾਹਮਣੇ।
ਤੇ ਲੜਕੀ ਦੇ ਜਿਹੜੇ ਲੜ- ਲੜਕੀ ਦੇ ਜਿਹੜੇ ਪੇਕੇ ਆ, ਉਹ ਕਿੱਥੋਂ ਦੇ ਰਹਿਣ ਵਾਲੇ ਆ?
ਕਿੰਨੇ ਪਰਸੈਂਟ ਸੜੀ ਹੈ?
ਲੁਧਿਆਣੇ ਗਿੱਲ ਚੌਂਕ ਦੇ, ਅਸੀਂ ਪੇਕੇ ਹੀ ਹਾਂ।
ਲੁਧਿਆਣੇ। ਅਸੀਂ ਤੁਸੀਂ ਪੇਕੇ ਹੋ?
ਹਾਂਜੀ, ਸਹੁਰਾ ਪਰਿਵਾਰ ਗੋਬਿੰਦਗੜ੍ਹ ਢੇੜੀ ਕੋਟਲਾ ਪਿੰਡ ਹੈਗਾ।
ਤੇ ਸਹੁਰਾ ਪਰਿਵਾਰ ਕਿੱਥੇ ਰਹਿਣ ਵਾਲਾ? ਤੇ ਕੁੜੀ ਕਿੰਨੇ ਪਰਸੈਂਟ ਸੜੀ ਹੈ?
ਕਿੰਨੇ ਜਣੇ ਸੀਗੇ?
ਇਹ ਚਾਰ ਜਣੇ ਘਰ ਦੇ।
ਨਹੀਂ, ਕਿੰਨੇ ਪਰਸੈਂਟ ਲੱਗੀ ਬੋੜੀ ਨੂੰ ਅੱਗ?
ਇਹ ਪੰਜਾਹ ਪਚਵੰਜਾ ਪਰਸੈਂਟ ਲੱਗੇ।
ਅੱਛਾ, ਤੇ ਕ- ਜਿਹਨਾਂ ਕਿੰਨੇ ਕੌਣ ਕੌਣ ਲਗਾਉਣ ਵਾਲਾ ਜਿਹਨੇ ਅੱਗ ਲਗਾਈ ਹੈ?
ਇਹਨਾਂ ਨੂੰ ਦੇਖੋ ਹੁਣ ਚਾਰ ਬੰਦੇ ਘਰ 'ਚ ਹੈਗੇ, ਉਹਨਾਂ ਨੂੰ ਪਤਾ ਹੈਗਾ। ਦੇਖੋ ਮੈਂ ਲਾਗੇ ਹੈ ਨਹੀਂ ਸੀਗੀ।
ਤੇ ਪੁਲਿਸ ਕੰਪਲੀਟ ਕੀਤੀ ਕੋਈ?
ਤੇ ਤੁਹਾਡੀ ਤੁਹਾਡੀ ਬੇਟੀ ਨੇ ਕਿਹਾ ਵੀ ਕ- ਮੇਰੇ ਘਰ ਵਾਲੇ ਨੇ ਸਾੜਿਆ,
ਘਰ ਵਾਲੇ ਨੇ ਅੱਗ ਮੇਰੇ ਤੇ ਪਾਣੀ ਡੋਲਿਆ, ਗਰਮ ਪਾਣੀ ਵਾਲਿਆ।
ਗ- ਗਰਮ ਪਾਣੀ ਨਾਲ ਸਾੜਦਾ।
ਹਾਂਜੀ, ਪੁਲਿਸ ਕੰਪਲੇਂਟ ਕੀਤੀ।
ਪੁਲਿਸ ਕੰਪਲੀਟ ਕੀਤੀ ਤੁਸੀਂ ਕੋਈ?
ਹਾਂਜੀ, ਸਿਵਲ 'ਚ ਵੀ ਲੈ ਕੇ ਗਏ ਆ।
ਕਿਹੜਾ ਥਾਣਾ? ਥਾਣਾ ਕਿਹੜਾ ਪੈਂਦਾ?
ਥਾਣਾ ਸਾਨੂੰ ਛੇ ਨੰਬਰ ਪੈਂਦਾ।
ਪ੍ਰਸ਼ਾਸਨ ਤੋਂ ਕੀ ਮੰਗ ਹੈ?
ਮੰਗ ਇਹੀ ਹੈ ਕਿ ਸਾਨੂੰ ਇਨਸਾਫ ਚਾਹੀਦਾ ਹੈਗਾ।
ਨਹੀਂ ਨਹੀਂ,
ਹੁਣ ਕੁੜੀ
ਤੁਸੀਂ ਥਾਣਾ ਮੰਡੀ ਗੋਬਿੰਦਗੜ੍ਹ 'ਚ ਕੰਪਲੇਂਟ ਕੀਤੀ ਹੈ ਤੁਸੀਂ?
ਨਹੀਂ ਸਰ, ਉੱਥੇ ਨਹੀਂ ਗਏ।
ਕਿਉਂ ਨਹੀਂ ਕੀਤੀ? ਕੀ ਕਾਰਨ? ਪ੍ਰੈਸ਼ਰ ਸੀ ਕੋਈ ਕਿਸੇ ਦਾ?
ਪ੍ਰੈਸ਼ਰ ਉਹ ਸਾਨੂੰ ਗੱਲ ਨਹੀਂ ਸੀ ਕਰਨ ਦਿੰਦੇ ਬੇਟੀ ਨਾਲ। ਬੇਟੀ ਨੇ ਵੀ ਸਾਨੂੰ ਸਾਢੇ ਤਿੰਨ ਵਜੇ ਤੜਕੇ ਦੱਸਿਆ ਮੈਨੂੰ ਮਾਰਕੁੱਟ ਕੀਤੀ ਹੈਗੀ।
ਹੂੰ।
ਕੁੜੀ ਦੇ ਸਹੁਰੇ ਕਿੱਥੇ ਹੁਣ?
ਕੁੜੀ ਦੇ ਸਹੁਰੇ ਆਪਣੇ ਘਰ ਹੀ ਹੈਗੇ, ਗੋਬਿੰਦਗੜ੍ਹ ਹੀ ਹੈਗੇ।
ਤੇ ਕੋਈ ਪੁਲਿਸ ਨੇ ਹਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ?
ਪੁਲਿਸ ਨੇ ਕਾਰਵਾਈ ਦੇਖੋ ਹੁਣ।
ਤੁਸੀਂ ਲੁ- ਲੁਧਿਆਣੇ ਪੁਲਿਸ ਤੇ ਜਿੱਤੋਂ ਦੀ ਲੜਕੀ ਰਹਿਣ ਵਾਲੀ, ਲੁਧਿਆਣੇ ਪੁਲਿਸ ਨੂੰ ਤੁਸੀਂ ਇਤਲਾਹ ਦਿੱਤੀ ਹੈ?
ਹਾਂਜੀ, ਦਿੱਤੀ।
ਆਈ ਹੈ ਪੁਲਿਸ ਮੌਕੇ ਤੇ ਆਈ ਹੈ?
ਮੌਕੇ ਤੇ ਪੁਲਿਸ ਨਹੀਂ ਆਈ ਹੈਗੀ ਸਾਡੀ। ਉੱਥੇ ਮਤਲਬ ਵੀ ਸਿਵਲ ਹਸਪਤਾਲ 'ਚ ਸਾਡਾ ਲਿਖ ਪੜਤ ਹੋ ਗਈ ਸਾਰੀ।
ਤੇ ਕੁੱਟਮਾਰ ਕਿੰਨੇ ਵਜੇ ਕੱਲ ਰਾਤ ਨੂੰ ਹੋਈ ਹੈ?
ਕੱਲ੍ਹ ਸਵੇਰੇ ਨੌ ਵਜੇ ਨਾਲ।
ਕੱਲ ਸਵੇਰੇ।
ਹਾਂਜੀ, ਸਾੜਿਆ ਕੱਲ੍ਹ ਸਵੇਰੇ ਸਾੜਿਆ।
ਤੇ ਸਾੜਿਆ ਅੱਜ ਹੈ? ਕੱਲ ਸਵੇਰੇ ਸਾੜਿਆ।
ਹਾਂਜੀ, ਰਾਤ ਨੂੰ ਅਸੀਂ ਲੈ ਕੇ ਆਏ ਦਸ ਵਜੇ ਇਹਨੂੰ।
ਅੱਜ ਅੱਜ ਰ- ਅ-
ਮੰਗ ਕੀ ਕੀਤੀ ਸੀ ਕੁੜੀ ਕੋਲੋਂ ਉਹਨਾਂ ਨੇ?
ਮੰਗ ਮੋਟਰਸਾਈਕਲ ਜਿਹੜਾ bullet ਅਸੀਂ ਲੈ ਆਏ, ਉਹੀ ਕਹਿੰਦੇ ਕਿਉਂ ਲੈ ਗਏ ਹੈਗੇ।
ਨਹੀਂ ਨਹੀਂ, ਜਦੋਂ ਲੜਕੀ ਨੂੰ ਸਾੜਿਆ ਤੇ ਲੜ- ਲੜਕੀ ਉਦਾਂ ਹੀ ਤੜਫ ਰਹੀ ਸੀ ਕਿ ਤੁਸੀਂ ਆ ਕੇ ਇਲਾਜ ਕਰਵਾਇਆ ਲੁਧਿਆਣੇ?
ਇਹਨਾਂ ਨੇ ਫਿਰ ਚੱਕ ਕੇ ਮੈਂ ਖੁਦ ਇਲਾਜ ਕਰਵਾਇਆ, ਇਹਨਾਂ ਨੂੰ ਕੋਈ ਦਵਾਈ ਨਹੀਂ ਦਵਾਈ ਕਿੱਥੇ ਨਹੀਂ ਲੈ ਗਏ।
ਤੇ ਬੱਚਾ ਤੜਫ ਰਿਹਾ ਸੀ?
ਹਾਂਜੀ, ਕਿੱਥੇ ਨਹੀਂ ਲੈ ਗਏ।
ਕੋਈ ਹੋਰ ਆਇਆ? ਆਇਓ ਜੀ।
ਤੁਹਾਡਾ ਜੀ ਕਿਹੜੀ ਗੱਲ ਹੈ, ਕੀ ਗੱਲਬਾਤ ਹੋਈ ਹੈ?
ਦੀਵਾਨ ਚੰਦ ਹੈਗੇ ਆ, ਅਸੀਂ ਗਿੱਲ ਚੌਂਕ ਰਹਿੰਦੇ ਆ, ਬਾਜੀਗਰ ਬ- ਬੰਦੇ ਆ ਅਸੀਂ, ਜਾਤ ਸਾਡੀ ਬਾਜੀਗਰ ਹੈਗੀ ਹੈ।
ਹੂੰ ਹੂੰ
ਤੇ ਅਸੀਂ ਸਾਲ ਹੋ ਗਿਆ ਕੁੜੀ ਵਿਆਹ ਕੇ ਦਿੱਤੀ ਨੂੰ। ਵਿੱਚੇ ਜਵਾਈ ਕਹਿੰਦਾ ਵੀ ਮੋਟਰਸਾਈਕਲ ਚਾਹੀਦਾ ਹੈਗਾ bullet, ਤੇ bullet ਇਹਨਾਂ ਦੇ ਘਰੇ ਖੜਾ ਸੀਗਾ, ਚਲ ਵਿਹਲਾ ਹੀ ਖੜਾ ਸੀਗਾ, ਉਹ ਲੈ ਗਿਆ।
ਨਹੀਂ, ਮੇਰਾ ਨਹੀਂ ਹੈਗਾ।
ਛੇ ਪੰਜ ਚਾਰ ਮਹੀਨੇ ਉਹਨੇ ਚਲਾਇਆ।
ਹੂੰ
ਜਦੋਂ ਹੁਣ bullet ਲੈ ਆਏ ਆ, ਉਹਨੇ ਲਿਆ ਕੇ ਕੁੜੀ ਦੇ ਪਾਣੀ ਗਰਮ ਪਾ ਕੇ ਸਾੜ ਦਿੱਤੀ। ਸਾਨੂੰ ਫੋਨ ਵੀ ਨਹੀਂ ਉਹਨਾਂ ਨੇ ਕੀਤਾ ਹੈਗਾ।
ਨਹੀਂ ਦੱਸਿਆ ਮੈਨੂੰ,
ਬੁ- bullet ਦੀ ਮੰਗ ਕਰਦੇ ਸੀ ਦੁਬਾਰਾ?
ਹਾਂ, bullet ਮਾ ਕਹਿੰਦੇ ਕਿਉਂ ਲੈ ਗਏ ਹੋ, ਨਹੀਂ ਤਾਂ ਸਾਨੂੰ ਨਵਾਂ ਲੈ ਕੇ ਦਿਓ।
ਸਾਨੂੰ ਦੱਸਿਆ ਹੀ ਨਹੀਂ, ਫੋਨ ਕਰਕੇ ਨਹੀਂ ਦੱਸਿਆ।
ਹੂੰ
ਤੇ ਹੁਣ ਅਸੀਂ ਇਹ ਸਾਨੂੰ ਇਹ ਪਤਾ ਹੀ ਨਹੀਂ ਸੀ ਵੀ ਇਹਨਾਂ ਨੇ ਕੁੜੀ ਸਾੜ ਦੇਣੀ ਹੈਗੀ ਹੈ।
ਹੂੰ
ਗਰਮ ਪਾਣੀ ਪਾ ਕੇ ਭੱਜਣ ਲੱਗੀ ਹੈ, ਜਦੋਂ ਪਤੀਲਾ ਚੱਕਿਆ ਹੈਗਾ ਸਾੜਨ ਲਈ, ਇਹ ਭੱਜਣ ਲੱਗੀ ਹੈ, ਇਹਦੀ ਪਿੱਠ ਤੇ ਪਾਣੀ ਪਾਤਾ।
ਪ੍ਰਸ਼ਾਸਨ ਤੋਂ ਕੀ ਮੰਗ ਹੁਣ ਤੁਹਾਡੀ?
ਹੁਣ ਪ੍ਰਸ਼ਾਸਨ ਤੋਂ ਇਹੀ ਹੈ ਵੀ ਸਾਡੇ ਇਨਸਾਫ ਮਿਲੇ ਸਾਨੂੰ।
ਕੁੜੀ ਕਿੰਨੇ ਪਰਸੈਂਟ ਸੜ ਗਈ?
ਕੁੜੀ ਦੇ ਸੜ ਗਈ ਪੰਜਾਹ ਪਰਸੈਂਟ।
ਅੱਛਾ, ਤੇ ਗੱਲ ਕਰੀਏ ਪੁਲਿਸ ਵਾਲੇ ਬਿਆਨ ਵਗੈਰਾ ਲੈਣਾ ਸੀ?
ਹਾਂ, ਨਾ ਪੁਲਿਸ ਵਾਲੇ ਵੀ ਨਹੀਂ ਆਏ ਹੈਗੇ ਨਾ ਹਾਲੇ, ਅਜੇ ਤੱਕ ਤੇ ਆਏ ਨਹੀਂ ਹੈਗੇ।
ਅੱਛਾ, ਠੀਕ ਹੈ ਜੀ।
ਅਸੀਂ ਸਿਵਲ 'ਚ ਵੀ ਅਸੀਂ ਤੇ ਪਰਚਾ ਕਰਾਤਾ।
ਉੱਥੇ ਵੀ ਨਹੀਂ ਆਏ। ਅਸੀਂ ਅਸੀਂ ਗਏ ਢਾਈ ਨੰਬਰ ਚੌਂਕੀ 'ਚ।
ਹਾਂ। ਠੀਕ ਹੈ।
ਇੱਕ ਕੇਸ ਆਇਆ ਵਾ ਜਗਤਾਰ ਸਿੰਘ ਜੀ, ਇੱਕ ਤੁਸੀਂ ਆਪਣੀ ਘਰ ਵਾਲੀ ਗਰਮ ਪਾਣੀ ਡੋਲ ਕੇ ਸਾੜੀ ਆ।
ਆਪਦੀ ਘਰ ਵਾਲੀ ਗਰਮ ਪਾਣੀ ਡੋਲ ਕੇ ਸਾੜੀ ਆ ਕੱਲ ਸਵੇਰੇ ਨੌ ਵਜੇ।
ਹਾਂਜੀ।
ਇਹ ਕਿੱਦਾਂ ਵਾਕਿਆ ਹੋਇਆ ਇਹ?
ਸਾਨੂੰ ਸਰ ਜੀ ਨਾ ਘਰੇ ਸੀਗੇ ਅਸੀਂ, ਸਵੇਰੇ ਸਵੇਰ ਦਾ ਟਾਈਮ ਸੀਗਾ ਮਾਰਨਿੰਗ ਦਾ ਜੀ।
ਅੱਛਾ ਜੀ।
ਤੇ ਮੈਂ ਸਵੇਰੇ ਸਵੇਰੇ ਗਰਮ ਪਾਣੀ ਪੀਣਾ ਹੁੰਦਾ ਪੇਟ ਵਾਸਤੇ।
ਅੱਛਾ ਜੀ।
ਤੇ ਚਲੋ ਘਰ ਚ ਮਾੜਾ ਮਾੜਾ ਤੂੰ ਤੂੰ ਮੈਂ ਮੈਂ ਚੱਲਦੀ, ਮੰਮੀ ਉਹਨਾਂ ਜਾਂਦੇ ਸਾਡੇ ਮੰਡੀ, ਦਾਣਾ ਮੰਡੀ ਜੀ।
ਹਾਂਜੀ।
ਤੇ ਮੇਰੀ ਮੰਮੀ ਨੇ ਕਿਹਾ ਕਿਤੇ ਵੀ ਚਲੋ ਉਹਨੂੰ ਘਰ ਵੀ ਨੂੰ ਉਹਨੂੰ ਠਾਲ ਦੇ, ਰੋਟੀਆਂ ਰੋਟੀਆਂ ਬਣਾ ਦੇ।
ਹੂੰ।
ਚਲੇ ਨੌ ਦਸ ਵਜੇ ਲੇਟ ਉੱਠਦੀ ਹੈ, ਚਲ ਮੰਮੀ ਉਹਨਾਂ ਨੇ ਸਾਜਰੇ ਜਾਣਾ ਹੁੰਦਾ।
ਹੂੰ।
ਮੈਂ ਕਿਹਾ ਸੀਗਾ ਵੀ ਚੱਲ ਤੂੰ ਉੱਠ ਜਾ, ਇਹ ਖਿੱਚ ਕੇ ਭਾਈ ਮੰਮੀ ਨਾਲ ਰਸੋਈ 'ਚ ਬੋਲਣ ਲੱਗ ਗਈ।
ਹਾਂ।
ਚੱਲ ਭਾਈ ਮੈਨੂੰ ਇਹਨੇ ਗਰਮ ਪਾਣੀ ਲਿਆ ਕੇ ਦਿੱਤਾ।
ਹਾਂ।
ਤੇ ਗਰਮ ਪਾਣੀ ਸੀਗਾ ਜੀ ਗਰਮ।
ਹਾਂ।
ਤੇ ਇਹ ਗੁੱਸੇ ਮੰਮੀ ਖਿਜੀ ਹੋਈ ਘਰਦਿਆਂ ਨਾਲ ਹੀ ਮੇਰੇ ਤੇ ਗੁੱਸਾ ਹੋਇਆ, ਇਹਨੇ ਗਰਮ ਪਾਣੀ ਜ਼ਿਆਦਾ ਕਰਕੇ ਲਿਆਤਾ।
ਹਾਂ।
ਤੇ ਮੈਂ ਪਾਣੀ ਥੱਲੇ ਡੋਲ੍ਹਣ ਲੱਗਾ, ਮੈਂ ਕਿਹਾ ਚੱਲ ਜ਼ਿਆਦਾ ਗਰਮ, ਅੱਗੇ ਆ ਗਈ ਇਹ।
ਹਾਂ।
ਅੱਗੇ ਇਹ ਆ ਗਈ, ਪਰ ਇਹਦੀ ਪਿੱਠ ਤੇ ਪੈ ਗਈ ਜੀ।
ਨਹੀਂ, ਗਰਮ ਪਾਣੀ ਜਿਹੜਾ ਜ਼ਿਆਦਾ ਕਰਕੇ ਲਿਆਂਦਾ ਤੁਸੀਂ, ਗਰਮ ਪਾਣੀ ਜ਼ਿਆਦਾ ਤਾਂ ਹੀ ਕਰਾਇਆ ਸੀ, ਇਹਦੇ ਤੇ ਡੋਲਣਾ ਸੀ ਤੁਸੀਂ?
ਨਹੀਂ ਨਹੀਂ, ਮੈਂ ਨਹੀਂ ਕਰਵਾਇਆ ਸੀਗਾ ਸਰ, ਕੀ ਲਿਆਏ ਸੀਗੇ, ਆਪਾਂ ਤਾਂ ਨਾਰਮਲ ਬੋਇਲ ਪੀਂਦੇ ਆ ਨਾ ਜੀ। ਮੈਂ ਤਾਂ ਸਾਰਾ ਥੱਲੇ ਸੁੱਟਣ ਲੱਗਿਆ ਸੀਗਾ, ਮੂਹਰੇ ਇਹ ਹੋ ਗਈ।
ਹੂੰ।
ਨਹੀਂ ਤਾਂ ਆਪਾਂ ਜੇ ਆਪਾਂ ਬੰਦੇ ਤੇ ਸੁੱਟਦੇ ਆ ਨਾ, ਪੈਂਦਾ ਨਹੀਂ ਤੇ ਪੈਂਦਾ, ਤੇ ਪਿੱਠ ਤੇ ਪੈ ਗਈ ਜੀ।
ਨਹੀਂ, ਜੇ ਤੁਸੀਂ ਜੇ ਤੁਸੀਂ ਪਾਣੀ ਥੱਲੇ ਡੋਲਣ ਲੱਗੇ ਸੀ ਤੇ ਬਾਅਦ ਚੋਂ ਇਹਨਾਂ ਦੇ ਨਾਲ ਕਿਉਂ ਨਹੀਂ ਆਏ ਤੁਸੀਂ? ਇਹਨਾਂ ਦੀ ਦਵਾਈ ਬੂਟੀ ਮਲਮ ਪੱਟੀ ਇਹਨਾਂ ਦੀ ਉਹ ਕਿਉਂ ਨਹੀਂ ਕਰਵਾਈ ਆ ਕੇ ਤੁਸੀਂ?
ਨਾ ਕਰਵਾਈ ਹੈ ਜੀ, ਅਸੀਂ ਉਰੇ ਕਰਵਾਈ ਹੈ ਜੀ, ਇੱਕ ਦਿਨ ਰੱਖੀ ਹੈ, ਮੈਂ ਬੱਸੀ ਤੋਂ ਵੀ ਦਵਾਈ ਦਵਾਈ ਹੈ ਇਹਨੂੰ ਆਪਣੇ ਗੋਬਿੰਦਗੜ੍ਹ ਤੋਂ ਦਵਾਈ ਹੈ।
ਤੁਸੀਂ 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 ਝੂਠ ਬੋਲਦੇ ਹੋ, ਕੋਈ ਮਲਮ ਪੱਟੀ ਨਹੀਂ ਕਰਵਾਈ ਇਹਦੀ।
ਸਾਡੇ ਕੋਲ ਹੀ ਡਾਕਟਰ ਦੀ ਸੀਸੀਟੀਵੀ ਲੱਗੇ ਹੋਏ ਆ।
ਤੁਹਾਡੇ ਤੁਹਾਡੇ ਤੇ ਜੋ ਬਣਦੀ ਕਾਰਵਾਈ ਅਸੀਂ ਕਰਾਂਗੇ, ਠੀਕ ਹੈ ਕਿ ਨਹੀਂ?
ਸਰ ਜੀ, ਅਸੀਂ ਡਾਕਟਰ ਕੋਲ ਲੈ ਕੇ ਗਏ ਹਾਂ, ਦਵਾਈ ਦਵਾਈ ਦਵਾਇਆ ਜੀ। ਮੰਮੀ ਰਾਤ ਨੂੰ ਆਈ ਆ, ਧੱਕੇ ਨਾਲ ਲੱਗੀ, ਅਸੀਂ ਕਿਹਾ ਦਵਾਈ ਦਵਾਈ ਕਰਕੇ ਅਸੀਂ ਭਾਈ ਚੰਗੀ ਤਰ੍ਹਾਂ ਇਹਨੂੰ ਸਹੀ ਕਰਕੇ ਫੇਰ ਚੱਲ ਸਾਡੇ ਆ ਕੋਈ।
ਤੁਸੀਂ ਇੱਕ ਤੁਸੀਂ ਇੱਕ ਸਾਲ ਤੋਂ ਆਪਣੀ ਧਰਮ ਪਤਨੀ ਨੂੰ ਕੁੱਟਦੇ ਆ ਰਹੇ ਹੋ।
ਤਿੰਨ ਦਿਨ ਕੁੱਟਦਾ ਰਿਹਾ ਲਗਾਤਾਰ।
ਨਹੀਂ ਸਰ ਜੀ, ਕੁੱਟਿਆ ਤਾਂ ਨਹੀਂ, ਹੁਣ ਤੇ ਘਰੇਲੂ ਕੋਈ ਮਾੜੀ ਮੋਟੀ ਗੱਲ ਹੋ ਜਾਂਦੀ ਤੇ ਉਹ ਗੱਲ।
ਭਾਜੀ ਪੱਤਰ ਭਾਜੀ।
ਹਾਂਜੀ ਹਾਂਜੀ।
ਤੁਸੀਂ ਕਰੋ।
ਹਾਂਜੀ ਸਰ।
ਤੁਸੀਂ ਤਿੰਨ ਸਾਲ ਆਪਣੇ ਇੱਕ ਸਾਲ ਤੋਂ ਆਪਣੀ ਧਰਮ ਪਤਨੀ ਨੂੰ ਕੁੱਟਦੇ ਆ ਰਹੇ ਹੋ। ਤੁਸੀਂ ਦਾਜ ਮੰਗਦੇ ਹੋ, ਦਹੇਜ ਮੰਗਦੇ ਹੋ, ਠੀਕ ਆ? ਇੱਕ ਤੁਸੀਂ bullet ਮੰਗਿਆ ਸੀ ਜਿਹੜਾ ਉਹ ਵਾਪਸ ਲੈ ਆਏ, ਉਹਦੇ ਵਿੱਚ ਤੁਸੀਂ ਇਹਨੂੰ ਨੁਕਸਾਨ ਪਹੁੰਚਾਇਆ।
ਨਹੀਂ ਨਹੀਂ ਜੀ। ਨਹੀਂ ਨਹੀਂ ਜੀ, bullet ਤਾਂ ਅਸੀਂ ਕੁਛ ਕੁਛ ਵੀ ਨਹੀਂ ਮੰਗਿਆ ਜੀ ਇਹਨਾਂ ਤੋਂ, ਅਸੀਂ ਤਾਂ ਦਾਜ ਮੰਗ ਕੇ ਨਹੀਂ ਲਿਆ ਕੁਛ ਵੀ ਜੀ, ਕੁਛ ਵੀ ਨਹੀਂ ਮੰਗ ਕੇ ਲਿਆ ਜੀ ਅਸੀਂ।
ਤਿੰਨ ਮਹੀਨੇ ਰੱਖਿਆ ਬੋਲ।
ਤਿੰਨ ਮਹੀਨੇ ਤੁਸੀਂ bullet ਰੱਖਿਆ ਆਪਦੇ ਕੋਲ।
ਨਹੀਂ, bullet ਤਾਂ ਮੇਰੇ ਡੈਡੀ ਸਹੁਰੇ ਦਾ ਸੀਗਾ, ਉਹਨਾਂ ਨੂੰ ਮੈਂ ਵੈਸੇ ਮੰਗ ਕੇ ਚਲਾਉਣ ਨੂੰ ਲੈ ਕੇ ਆਇਆ ਸੀਗਾ, ਮੈਂ ਮੋੜ ਜਾਂਦਾ ਸੀਗਾ ਇਹਨਾਂ ਨੂੰ। ਨਹੀਂ ਹਾਂ ਆਪਣਾ ਹੀ।
ਨਹੀਂ, ਇਹ ਮੇਰੀ ਗੱਲ ਸੁਣੋ, ਹੁਣ ਤੁਹਾਡੇ ਤੇ ਜੋ ਬਣਦੀ ਕਾਰਵਾਈ ਉਹ ਕਾਨੂੰਨ ਕਰੂਗਾ, ਠੀਕ ਹੈ ਕਿ ਨਹੀਂ?
ਅੱਛਾ ਸਰ ਜੀ, ਇਹਨਾਂ ਨੂੰ ਮੈਂ ਕਿਹਾ ਸੀ ਵੀ ਚੱਲ ਜੋ ਚਲੋ ਅਸੀਂ ਕਰਵਾ ਲੈਂਦੇ ਹਾਂ, ਘਰੇਲੂ ਗੱਲ ਹੈ ਜੀ।
ਕੋਈ ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ, ਠੀਕ ਹੈ।
ਚਲੋ।